ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਆਜੋ ਤੁਹਾਨੂੰ ਦਿਖਾਉਂਦੀ ਹਾਂ। ਪਤਾ ਨਹੀਂ ਅਲਰਟ ਜਾਰੀ ਹੋਇਆ ਪਿਆ ਪਾਣੀ ਦਾ, ਹੁਣ ਕੀ ਬਣਨਾ। ਤੇ ਜੇ ਮੀਂਹ ਵੀ ਇਸੇ ਰਫਤਾਰ 'ਚ ਐਵੇਂ ਪੈਂਦਾ ਰਿਹਾ ਤੇ ਲਾਜ਼ਮੀ ਪਾਣੀ ਆਉਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਣੀ ਹੈ। ਵਾਹਿਗੁਰੂ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ। ਭਾਦੋ ਦੇ ਅਖੰਡ ਪਾਠ ਸਾਹਿਬ ਵੀ ਅੱਜ ਆਰੰਭ ਹੋ ਜਾਣੇ ਨੇ, ਹੋ ਚੁੱਕੇ ਨੇ ਮੈਨੂੰ ਲੱਗਦਾ ਸਾਢੇ ਦਸ ਦਾ ਟਾਈਮ ਹੋ ਗਿਆ, ਪੌਣੇ ਗਿਆਰਾਂ ਦਾ। ਅਤੇ ਅਰਦਾਸ ਬੇਨਤੀ ਇਹੀ ਹੈ ਵਾਹਿਗੁਰੂ ਅੱਗੇ ਵੀ ਜਿਹੜੀਆਂ ਫਸਲਾਂ ਨੂੰ ਹੁਣ ਨਿਸਰੀਆਂ ਪਈਆਂ ਨੇ, ਹੁਣ ਮੁੰਜੀਆਂ ਵੀ ਬਚੀਆਂ ਰਹਿਣ ਅਤੇ ਕੋਈ ਇੰਨਾ ਨੁਕਸਾਨ ਨਾ ਹੋਵੇ ਅਤੇ ਨਾ ਹੀ ਪਾਣੀ ਚੜ੍ਹ ਕੇ ਆਉਣ। ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਜੇ ਮੀਂਹ ਇਸੇ ਰਫਤਾਰ ਨਾਲ ਪੈਂਦਾ ਰਿਹਾ ਤਾਂ ਪਤਾ ਨਹੀਂ ਕੀ ਬਣਨਾ। ਅੱਜ ਤੁਹਾਨੂੰ ਦਿਖਾਉਂਦੀ ਹਾਂ ਮੀਂਹ ਦਾ ਹਾਲ, ਬਹੁਤ ਕਿੰਨਾ ਤੇਜ਼ ਪੈ ਰਿਹਾ ਬਾਹਰ। ਬੂਜ਼ੋ, ਗੁੱਗੂ, ਆ ਜਾਓ ਪੁੱਤ, ਆ ਜਾਓ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ। ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਇੰਨਾ ਜ਼ਿਆਦਾ ਮੀਂਹ ਆਇਆ ਪਿਆ। ਜੇ ਇਹੀ ਹਾਲ ਰਿਹਾ ਤਾਂ ਪਾਣੀ ਆਉਣ ਤੋਂ ਕੋਈ ਨਹੀਂ ਬਚਾ ਸਕਦਾ। ਪਤਾ ਨਹੀਂ ਵਾਹਿਗੁਰੂ ਨੂੰ ਕੀ ਮਨਜ਼ੂਰ ਹੈ, ਕੀ ਬਣਨਾ। ਬੱਦਲ ਦੇਖੋ ਤੁਸੀਂ ਕਿਵੇਂ ਘੁਲਿਆ ਪਿਆ ਹੈ ਬੱਦਲ ਆਲੇ ਦੁਆਲੇ ਐਂ ਜਿਵੇਂ ਸਵੇਰ ਦਾ ਟਾਈਮ ਹੈ ਅਜੇ ਸਾਢੇ ਦਸ ਪੌਣੇ ਗਿਆਰਾਂ ਦਾ, ਐਂ ਲੱਗ ਰਿਹਾ ਜਿਵੇਂ ਰਾਤ ਪੈ ਗਈ ਹੈ। ਜਾਨਵਰ ਵੀ ਵਿਚਾਰੇ ਬੇਹਾਲ ਹੋਣ ਲੱਗ ਗਏ ਨੇ ਬਾਰਿਸ਼ 'ਚ। ਮੀਂਹ ਪੈ ਵੀ ਬਹੁਤ ਤੇਜ਼ ਰਿਹਾ, ਬਹੁਤ ਤੇਜ਼। ਘੰਟਾ ਹੋ ਗਿਆ ਮੀਂਹ ਪੈਂਦੇ ਨੂੰ ਇੱਕ ਪੂਰਾ। ਹੇ ਵਾਹਿਗੁਰੂ, ਕੋਈ ਰਹਿਮ ਤਾਂ ਕਰ ਦੁਨੀਆ ਤੇ। ਆ ਜਾ, ਆ ਜਾ, ਇੱਧਰ ਆ ਜਾ, ਬਰਾਂਡੇ 'ਚ ਬਹਿ ਜਾ, ਆ ਜਾ, ਆ ਜਾ। ਬਹੁਤ ਔਖਾ ਹੋਇਆ ਪਿਆ, ਕੀ ਬਣੇਗਾ ਪਤਾ ਨਹੀਂ, ਕੁਛ ਸਮਝ ਨਹੀਂ ਆ ਰਹੀ। ਇਸ ਹਿਸਾਬ ਨਾਲ ਮੀਂਹ ਪੈਂਦਾ ਰਿਹਾ ਤਾਂ ਕੀ ਬਣੇਗਾ? ਜੇ ਇਸ ਰਫਤਾਰ 'ਚ ਮੀਂਹ ਪੈਂਦਾ ਰਿਹਾ ਤਾਂ ਸਾਡੇ ਏਰੀਏ 'ਚ ਪਾਣੀ ਪੱਕਾ ਆਏਗਾ, ਕਿਉਂਕਿ ਨਦੀ ਪੂਰੀ ਭਰੀ ਚੱਲ ਰਹੀ ਹੈ, ਪਿੱਛੋਂ ਪਾਣੀ ਪੂਰਾ ਆ ਰਿਹਾ ਫੁੱਲ। ਅਤੇ ਜੇ ਮੀਂਹ ਵੀ ਨਾ ਹਟਿਆ ਫਿਰ ਪਾਣੀ ਤਾਂ ਆਏਗਾ ਹੀ ਆਏਗਾ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੇ ਮੈਂ ਬਾਹਰ ਕੱਢਾਂ।
ਬੁਜ਼ੋ, ਕਿੰਨਾ ਭਿੱਜਿਆ ਪਿਆ ਪੁੱਤ ਤੂੰ। ਗੁੱਗੂ ਵੀ ਸਾਰਾ ਭਿੱਜਿਆ ਪਿਆ ਏ। ਹੁਣੇ ਤੁਸੀਂ ਕੰਬਣ ਲੱਗ ਜਾਓਗੇ। ਹੈਂ ਚਿੰਟੂ? ਚਿੰਟੂ ਨੂੰ ਤਾਂ ਪਹਿਲਾਂ ਹੀ ਠੰਡ ਲੱਗਣ ਲੱਗ ਜਾਂਦੀ ਹੈ। ਚਿੰਟੂ, ਮੀਂਹ ਇੰਨਾ ਪੈਣ ਡਿਆ, ਬਾਬਾ ਜੀ ਨੂੰ ਕਹੋ ਨਾ ਮੀਂਹ ਪਾਓ। ਗੁੱਗੂ, ਇੱਧਰ ਵਿਚਾਰੇ ਡੰਗਰ ਵੀ ਸੁੰਗੜ ਗਏ ਨੇ ਮੀਂਹ 'ਚ। ਵੈਸੇ ਤਾਂ ਇੱਧਰ ਅੰਦਰ ਚਲੇ ਜਾਣਗੇ, ਪਰ ਫਿਰ ਵੀ ਇੱਥੇ ਥੋੜ੍ਹੀ ਦੇਰ ਕੱਢੀ ਦੇ ਨੇ ਵੀ ਚੱਲ ਇੱਥੇ ਬਹਿ ਬੂ ਜਾਣ। ਤੇ ਇਹਨਾਂ ਦਾ ਵੀ ਮੀਂਹ 'ਚ ਬੁਰਾ ਹਾਲ ਹੈ ਵਿਚਾਰੇ, ਕਿਵੇਂ ਵੱਛੀ ਆ ਵੱਛਾ ਸੁੰਗੜਿਆ ਪਿਆ ਮੀਂਹ ਦੇ ਵਿੱਚ। ਹੁਣੇ ਡੈਡੀ ਇੱਧਰ ਬੰਨ੍ਹ ਦੇਣਗੇ ਅੰਦਰ। ਹਾਂ, ਕਿਵੇਂ ਬੈਠਾ ਸੁੰਨ ਜਾਓਗੇ? ਕੀ ਹੋਇਆ ਸੀ ਗੁੱਗੂ ਨੂੰ? ਗੁੱਗੂ ਪੁੱਤ, ਬਹਿ ਜਾ, ਬਹਿ ਜਾ। ਉਹ ਵੇਖ ਅੰਦਰਾਂ 'ਚ ਵੜਦੀ ਜਾਂਦੀ ਏ, ਬਾਹਰ ਨਿਕਲ ਜਾ ਤੂੰ। ਨਹੀਂ ਨਿਕਲਦੀ। ਆ ਜਾ ਚਿੰਟੂ, ਵੜਦਾ ਤੈਨੂੰ, ਵੜਦਾ ਗੁੱਗੂ। ਬੁਜ਼ੋ, ਨਾ ਤੰਗ ਕਰ ਉਹਨੂੰ, ਹਟਦਾ ਨਹੀਂ ਤੂੰ ਉਹਨੂੰ ਤੰਗ ਕਰਨੋਂ। ਹੁਣ ਮਾੜਾ ਜਿਹਾ ਬੱਦਲ ਉੱਚਾ ਹੋਇਆ, ਹੁਣ ਮੀਂਹ ਥੋੜ੍ਹਾ ਜਿਹਾ ਘਟਿਆ ਹੈਗੀ, ਥੋੜ੍ਹੀ ਜਿਹੀ ਬੂੰਦਾਬਾਂਦੀ ਸੀ, ਪਰ ਘਟ ਗਿਆ ਅੱਗੇ ਨਾਲੋਂ, ਸ਼ੁਕਰ ਹੈ ਵਾਹਿਗੁਰੂ ਦਾ। ਪਤਾ ਨਹੀਂ ਇਹੋ ਜਿਹੇ ਮਾਹੌਲ 'ਚ ਵੀ ਅੱਗੇ ਰੈਂਪ ਭਰੇ ਪਏ ਨੇ, ਕਾਹਦੀ ਕਾਹਲੀ ਹੈ ਲੋਕਾਂ ਨੂੰ, ਕੀ ਇੰਨੀ ਐਮਰਜੈਂਸੀ ਹੈ? ਜਿਨ੍ਹਾਂ ਨੂੰ ਕੋਈ ਐਮਰਜੈਂਸੀ ਉਹ ਤਾਂ ਬਾਹਰ ਨਿਕਲੋ। ਵੈਸੇ ਤਾਂ ਜਿਹਨਾਂ ਨੂੰ ਕੋਈ ਇੰਨੀ ਐਮਰਜੈਂਸੀ ਨਹੀਂ ਉਹ ਬਿਲਕੁਲ ਨਾ ਨਿਕਲੋ, ਜਦੋਂ ਇੰਨਾ ਅਲਰਟ ਹੋਇਆ ਪਿਆ ਪਾਣੀ ਦਾ, ਕੀ ਲੋੜ ਹੈ ਘਰੋਂ ਬਾਹਰ ਨਿਕਲਣ ਦੀ, ਐਵੇਂ ਫਿਰ ਆਪਾਂ ਰਾਹ 'ਚ ਖੱਜਲ ਖੁਆਰ ਹੁੰਦੇ ਫਿਰੀਏ ਕਿ ਨਹੀਂ ਜੀ। ਬਾਕੀ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋ ਰਹੀ ਹੈ, ਬਾਬਾ ਜੀ ਨੇ ਮੈਨੂੰ ਲੱਗਦਾ ਕੋਈ ਅਨਾਉਂਸਮੈਂਟ ਕੀਤੀ ਹੈ। ਅੱਜ ਅਖੰਡ ਪਾਠ ਸਾਹਿਬ ਧਰਿਆ ਗਿਆ ਭਾਦੋ ਦਾ, ਤੇ ਹੁਣ ਭਾਦੋ ਦੇ ਅਖੰਡ ਪਾਠ ਸਾਹਿਬ ਅੱਜ ਆਰੰਭ ਹੋ ਗਏ ਨੇ। ਸ਼ੁਕਰ ਹੈ ਵਾਹਿਗੁਰੂ ਦਾ, ਵਾਹਿਗੁਰੂ ਠੱਲ ਪਾ ਕੇ ਰੱਖੇ। ਲਓ ਜੀ, ਮੀਂਹ ਫੇਰ ਪੈਣ ਲੱਗ ਗਿਆ। ਥੋੜ੍ਹੀ ਕੁ ਦੇਰ ਰੁਕਿਆ ਸੀ, ਅੱਧਾ ਕੁ ਘੰਟਾ, ਹੁਣ ਫੇਰ ਉਨੀ ਜ਼ੋਰ ਦੀ ਮੀਂਹ ਆ ਗਿਆ। ਪਤਾ ਨਹੀਂ ਕੀ ਬਣਨਾ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰੋ ਸਾਰੇ ਜਣੇ ਸਰਬੱਤ ਦੇ ਭਲੇ ਦੀ, ਵੀ ਵਾਹਿਗੁਰੂ ਕਿਰਪਾ ਕਰਨ ਤੇ ਮੀਂਹ ਤੋਂ ਤੇ ਹੜ੍ਹਾਂ ਤੋਂ ਬਚ ਜਾਈਏ ਅਸੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, till then bye, thank you ਜੀ।